ਆ ਧੂਰੀ ਦੇ ਕੋਲ ਘਨੌਰੀ ਪਿੰਡ ਹੈ, ਉੱਥੇ ਬ੍ਰਾਹਮਣ ਜ਼ਿਆਦੇ ਨੇ। ਪੰਡਤ ਜਾਤੀ ਦਾ ਨਹੀਂ ਹੁੰਦਾ, ਪੰਡਤ ਵਿਦਵਾਨ ਨੂੰ ਕਹਿੰਦੇ ਨੇ। ਨਗਰ ਚ ਦੀਵਾਨ ਸੀ ਇੱਕ ਬ੍ਰਾਹਮਣਾਂ ਦਾ ਲੜਕਾ, ਆਪਣੀ ਮਾਂ ਨੂੰ ਕਹਿੰਦਾ ਮੈਂ ਅੰਮ੍ਰਿਤ ਛਕਣਾ। ਉਹਦੀ ਮਾਂ ਕਹਿੰਦੀ ਇਹਨਾਂ ਦਾ ਕੋਈ ਕਰਮ ਕਾਂਡ ਨਹੀਂ, ਕੋਈ ਹੈ। ਸਵੇਰੇ ਇਸ਼ਨਾਨ ਕੀਤਾ, ਵਾਹਿਗੁਰੂ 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 ਵਾਹਿਗੁਰੂ, ਜਪਜੀ ਸਾਹਿਬ ਮੂਲ ਜਾ ਕੇ ਗੁਰੂ ਦਾ ਸਾਹਿਬ ਮੱਥਾ ਟੇਕ ਕੇ, ਬਾਬਾ ਜੀ ਕਰਿਆ ਜੀ ਅਰਦਾਸ, ਆ ਲੜਕੀ ਲੜਕੇ ਦਾ ਕਾਰਜ ਕਰਨਾ। ਚਲੋ ਅਰਦਾਸ ਹੋ ਗਈ ਸੱਚੇ ਪਾਤਸ਼ਾਹ ਦੀ। ਸਾਡਾ ਤਾਂ ਰੋਜ਼ ਨਵਾਂ ਕਰਮ ਕਾਂਡ ਹੁੰਦਾ ਕੋਈ। ਬੜਾ ਆਖਿਆ ਮਾਂ ਨੇ, ਮਾਂ ਨੂੰ ਉਹਨੇ ਮੰਨਿਆ ਨਾ ਮਾਂ ਨੇ। ਇਸੇ ਚਿੰਤਾ ਦੇ ਵਿੱਚ ਸੌਂ ਗਿਆ, ਮਰ ਗਿਆ। ਜਵਾਨ ਮੌਤ ਹੋ ਗਈ। ਉਹ ਪਿੰਡ ਦੇ ਸਿਆਣੇ ਬੰਦੇ ਇਕੱਠੇ ਹੋਏ, ਬਈ ਇਧਰ ਸਮਾਗਮ ਚੱਲ ਰਿਹਾ, ਜਵਾਨ ਮੌਤ ਹੋ ਗਈ ਹੈ, ਸਵੇਰੇ ਸਵੇਰੇ ਕਿਰਿਆ ਕਰਮ ਕਰ ਰਹੀ ਹੈ, ਫਿਰ ਉਧਰ ਅੰਮ੍ਰਿਤ ਛਕਾਉਣਾ ਹੈ, ਅੰਮ੍ਰਿਤ ਸੰਚਾਰ ਵੀ ਹੋਣਾ। ਤਿਆਰੀ ਕਰਕੇ ਲੈ ਕੇ ਤੁਰ ਪਏ। ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ ਅੱਗੇ ਹੋ ਗਈ ਮਾਂ ਉਹਦੀ। ਇਹਦੀ ਮੌਤ ਦਾ ਕਾਰਨ ਮੈਂ ਬਣੀ ਆ, ਇਹ ਅੰਮ੍ਰਿਤ ਛਕਣ ਵਾਸਤੇ ਕਹਿੰਦਾ ਸੀ, ਮੈਂ ਇਹਨੂੰ ਰੋਕਦੀ ਰਹੀ, ਇਸੇ ਚਿੰਤਾ 'ਚ ਸਰੀਰ ਛੱਡ ਗਿਆ। ਮੇਰੀ ਬੇਨਤੀ ਇਹਨੂੰ ਗੁਰਦੁਆਰਾ ਸਾਹਿਬ ਮੱਥਾ ਟਿਕਾ ਕੇ ਲੈ ਜੇ, ਇਹਦੀ ਆਤਮਾ ਨੂੰ ਸ਼ਾਂਤੀ ਆ ਜਾਏ। ਉਹ ਸੀੜ੍ਹੀ ਲਿਆ ਕੇ ਦਰਬਾਰ ਸਾਹਿਬ ਦੇ ਅੱਗੇ ਰੱਖ ਦਿੱਤੀ। ਸਾਰਾ ਪਿੰਡ ਸੀ। ਅੰਮ੍ਰਿਤ ਤਿਆਰ ਹੋ ਚੁੱਕਾ ਸੀ, ਛਕਾਉਣ ਦੀ ਤਿਆਰੀ ਸੀ। ਬਾਬਾ ਅਤਰ ਸਿੰਘ ਬਾਰ ਨੇ ਪੁੱਛਿਆ, ਬਾਹਰ ਕਾਹਦਾ ਰੌਲਾ ਪੈ ਰਿਹਾ? ਮਹਾਰਾਜ ਮ੍ਰਿਤਕ ਸਰੀਰ ਹੈ, ਜਵਾਨ ਮੌਤ ਪਿੰਡ 'ਚ ਹੋ ਗਈ। ਪਿੰਡ ਦੇ ਸਿਆਣੇ ਕਹਿੰਦੇ ਮਹਾਰਾਜ ਸੰਗਤ ਦੀ ਬੇਨਤੀ ਹੈ, ਜੇ ਬੂੰਦਾਂ ਦੋ ਇਹਦੇ ਮੂੰਹ ਚ ਅੰਮ੍ਰਿਤ ਦੀਆਂ ਪਾ ਦਿਓ। ਮਹਾਂਪੁਰਸ਼ ਕਹਿੰਦੇ ਮੁਰਦਿਆਂ ਦੇ ਮੂੰਹ ਚ ਅੰਮ੍ਰਿਤ ਨਹੀਂ ਪਾਈਦਾ, ਇਹ ਤਾਂ ਅਬਲਾਖੀਆਂ ਵਾਸਤੇ ਹੁੰਦਾ, ਅਧਿਕਾਰੀਆਂ ਵਾਸਤੇ। ਮਹਾਰਾਜ ਜੀ ਸੰਗਤ ਦੀ ਬੇਨਤੀ ਹੈ, ਚਲੋ ਆਪਾਂ ਹੁਕਮਨਾਮਾ ਸਾਹਿਬ ਲੈ ਲੈਂਦੇ ਹਾਂ, ਜੇ ਗੁਰੂ ਮਹਾਰਾਜ ਦਾ ਹੁਕਮ ਹੋਇਆ ਤੇ ਮਿਰਤਕ ਕੋ ਪਾਇਓ ਤਨ ਸਾਸਾ ਬਿਛਰ ਤਾਨ ਮਿਲਾਇਆ। ਇਹ ਮੁਰਦਿਆਂ 'ਚ ਜਾਨ ਪਾਉਂਦਾ ਹੈ ਅੰਮ੍ਰਿਤ। ਮਹਾਰਾਜ ਮ੍ਰਿਤਕ ਸਰੀਰ ਕਿਰਪਾ ਕਰੋ। ਕਹਿੰਦੇ ਹੁਕਮ ਹੋ ਗਿਆ ਹੈ, ਮਰਿਆਦਾ ਛੋਟੇ ਬਾਟੇ ਚ ਅੰਮ੍ਰਿਤ ਪਾ ਲੈ, ਇੱਕ ਪੈਰ ਅੰਦਰ ਇੱਕ ਬਾਹਰ, ਬਾਹਰ ਨਾ ਜਾ ਸਕਦੇ ਪੰਜ ਪਿਆਰੇ। ਚੁੱਲ੍ਹਾ ਲਿਆ, ਕਹਿੰਦੇ ਮੂੰਹ ਖੋਲੋ ਦੇ ਪਾਇਆ ਮੂੰਹ ਚ। ਬਾਬਾ ਅਤਰ ਸਿੰਘ ਮਹਾਰਾਜ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੂੰਹ ਚ ਜਦੋਂ ਅੰਮ੍ਰਿਤ ਦਾ ਚੁੱਲ੍ਹਾ ਪਾਇਆ, ਬ੍ਰਾਹਮਣਾਂ ਦਾ ਮੁੰਡਾ ਮਰਿਆ ਜਿਉਂਦਾ ਉੱਠ ਕੇ ਬੈਠਾ ਹੋ ਗਿਆ, ਹੱਥ ਜੋੜ ਕੇ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ। ਸਾਰਾ ਪਿੰਡ ਬ੍ਰਾਹਮਣਾਂ ਦਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਗਿਆ। ਘਨੌਰੀ ਪਿੰਡ ਹੈ ਧੂਰੀ ਦੇ ਕੋਲ।